ਮੇਰੇ ਸਾਰੇ ਵੀਰ ਜਿੰਨੇ ਵੀ ਖੜੇ ਨੇ ਸਾਰਿਆਂ ਨੂੰ ਇਹ ਆ ਵੀ ਕਸਮ ਵਾਲੀ ਗੱਲ ਹੈ ਜੀ, ਕਸਮ ਖਾ ਕੇ ਸੱਚ ਬੋਲਣਾ। ਤੁਹਾਡੇ ਤੋਂ ਸ਼ੁਰੂ ਹੁੰਦੇ ਆ ਜੀ। ਤੁਹਾਡਾ ਨਾਮ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ। ਮੈਨੂੰ ਬਿਮਾਰੀ ਦੀ ਗੱਲ ਕਰਾਂ ਤੇ ਮੈਨੂੰ ਬੀਪੀ ਬਿਲਕੁਲ ਲੋ ਰਹਿੰਦਾ ਸੀ।
ਓਕੇ।
ਸਰਵਾਈਕਲ ਦੀ ਪ੍ਰੋਬਲਮ ਸੀ।
ਜੀ।
ਤਕਰੀਬਨ ਤੀਜੀ ਡੱਬੀ ਨਾਲ ਜਾ ਕੇ ਮੈਨੂੰ ਫਰਕ ਪਿਆ।
ਤੀਜੀ ਡੱਬੀ ਨਾਲ, ਜਾਨੀ 2-3 ਮਹੀਨਿਆਂ ਬਾਅਦ ਹੁਣ ਬਿਲਕੁਲ ਠੀਕ ਹੈ?
ਬਿਲਕੁਲ ਠੀਕ ਹੈ।
Thank you ਜੀ। ਨੋਟਿਸ ਕਰੀ ਜਾਏ ਵੀਰ ਜੀ। ਹਾਂਜੀ ਭਾਜੀ।
ਮੇਰਾ ਨਾਮ ਪਰਮਜੀਤ ਸਿੰਘ ਹੈ, ਪਿੰਡ ਖੈੜੇ ਜੀ। ਮੈਨੂੰ Shugar ਦੀ ਪ੍ਰੋਬਲਮ ਸੀ ਤੇ ਆਪਣੇ ਸਰਵਾਈਕਲ ਦੀ ਤੇ ਬੀਪੀ ਦੀ।
ਜੀ।
ਇਹ ਤਿੰਨੇ ਜਿਹੜੀਆਂ ਚੌਥੀ ਡੱਬੀ ਨਾਲ ਆ ਕੇ ਜਿਹੜਾ ਕੰਮ ਸੂਤਰ
ਆ ਇਹਨਾਂ ਨੇ ਚੌਥੀ ਡੱਬੀ ਖਾਧੀ ਜੀ, ਫਿਰ ਜਾ ਕੇ ਤੁਹਾਨੂੰ ਰਿਜ਼ਲਟ ਮਿਲ ਗਿਆ। ਹੁਣ ਬਿਲਕੁਲ ਠੀਕ ਹੋ?
ਓਕੇ ਹੈ ਜੀ।
ਹੁਣ ਬਿਲਕੁਲ ਠੀਕ ਹੋ।
ਜਿਹਦੇ ਵਿੱਚ ਚੱਕਰ ਹੀ ਆਈ ਜਾਂਦੇ ਨੇ।
ਜੀ ਜੀ ਜੀ। ਹਾਂਜੀ ਭਾਜੀ।
ਮਾਨ ਸਿੰਘ ਹੈ ਜੀ, ਪਿੰਡ ਬੱਠੂ ਚੱਕ।
ਜੀ।
ਮੈਨੂੰ ਆ ਲੱਤ ਜਿਹੜੀ ਸੀ ਨਾ, ਇਹਦੇ ਵਿੱਚ ਬਹਿਣ ਜਦੋਂ ਥੱਲੇ ਬੈਠੀਦਾ ਹੈ ਨਾ, ਉਦੋਂ ਬਹੁਤ ਦਿੱਕਤ ਆਉਂਦੀ ਤੇ ਇਹ ਫਿਰ ਮੈਂ ਦੋ ਡੱਬੀਆਂ ਦੇ ਨਾਲ ਓਕੇ ਹੋ ਗਿਆ ਸੀਗਾ ਤੇ ਫਿਰ ਤਿੰਨ ਮੈਂ ਡੱਬੀਆਂ ਖਾਧੀਆਂ ਇਹਦੀਆਂ।
ਜੀ। ਜੀ। ਅੱਛਾ ਅੱਛਾ ਜੀ।
ਹਾਂਜੀ, ਹੁਣ ਬਿਲਕੁਲ ਠੀਕ ਆ।
Thank you, thank you.
ਮੇਰਾ ਨਾਮ ਰਕੇਸ਼ ਕੁਮਾਰ ਜੀ, ਮੈਂ ਮੀਆਂ ਪੰਧੇਰ ਤੋਂ। ਮੈਨੂੰ ਬੀਪੀ ਦੀ ਪ੍ਰੋਬਲਮ ਸੀ, Shugar ਦੀ ਸੀ ਤੇ ਸਰੀਰ ਬਹੁਤ ਦਰਦ ਕਰਦਾ ਸੀ। ਜਿਹੜਾ ਸਰੀਰ ਦਰਦ ਕਰਦਾ, ਉਹ ਮੈਨੂੰ 15 ਦਿਨ ਦੇ ਵਿੱਚ ਰਿਜ਼ਲਟ ਮਿਲ ਗਿਆ, ਉਹ ਬਿਲਕੁਲ ਠੀਕ ਹੋ ਗਿਆ। ਹੁਣ ਬਾਕੀ ਵੀ ਮੈਨੂੰ ਸਹੀ ਹੈਗਾ ਜੀ।
ਜੀ, ਇੱਧਰ ਆ ਜਾਓ ਜੀ।
ਮੇਰਾ ਨਾਮ ਮਨਪ੍ਰੀਤ ਕੌਰ ਆ, ਤਰਨ ਤਾਰਨ ਤੋਂ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ। ਪਹਿਲੀ ਡੱਬੀ ਨਾਲ ਹੀ ਰਿਜ਼ਲਟ ਆ ਗਿਆ 3 ਵੀਕ ਦੇ ਵਿੱਚ।
ਕੀ ਬਾਤ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ, ਮੈਂ ਤਰਨਤਾਰਨ ਤੋਂ। ਮੈਨੂੰ ਯੂਟਰਸ ਦੇ ਵਿੱਚ ਰਸੌਲੀਆਂ ਸੀ, ਮੈਂ ਦੋ ਡੱਬੀਆਂ ਤੋਂ ਮੈਨੂੰ ਫਰਕ ਪਿਆ ਜੀ।
ਜੀ ਜੀ, ਅੱਗੇ।
ਮੇਰਾ ਨਾਮ ਜਗਜੀਤ ਸਿੰਘ, ਪਿੰਡ ਖੈੜੇ ਵਾਲਾ ਚੱਕ। ਮੇਰੀ ਬਾਂਹ ਬਲੌਕ ਹੋ ਗਈ ਸੀ ਤੇ ਤਿੰਨਾਂ ਡੱਬੀਆਂ ਦੇ ਨਾਲ ਇਹ ਬਿਲਕੁਲ ਸਹੀ ਹੋ ਗਈ ਇੱਕ ਸਾਲ ਪਹਿਲਾਂ।
ਮੇਰਾ ਨਾਮ ਜਸਪਾਲ ਸਿੰਘ ਜੀ, ਪਿੰਡ ਮੱਤੇ ਵਾਲਾ। ਮੇਰਾ ਬੀਪੀ ਡਾਊਨ ਰਹਿੰਦਾ, ਆਇਰਨ ਡਾਊਨ ਰਹਿੰਦਾ ਸੀ ਤੇ ਸੈੱਲ ਡਾਊਨ ਰਹਿੰਦੇ ਸੀ। ਮੈਂ ਪਹਿਲੀ ਡੱਬੀ ਚੱਲਣ ਦੀ ਮੇਰੀ, ਉਹਨਾਂ ਫਰਕ ਪੈ ਗਿਆ।
ਇੱਧਰ ਆਓ ਮੇਰੇ ਨਾਲ। ਮੇਰਾ ਨਾਮ ਜਗਜੀਤ ਸਿੰਘ ਤੇ ਮੈਨੂੰ ਕੋਈ ਬਿਮਾਰੀ ਨਹੀਂ, ਮੈਂ ਫਿਰ ਵੀ ਖਾਣਾ ਜੀ, ਕਿਉਂਕਿ ਇਹ ਫਿੱਟ ਲੋਕ ਵੀ ਇਹਨੂੰ ਖਾ ਸਕਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।